ਦਾ ਮੁਆਵਜ਼ਾ ਹੈ। ਅੱਜ ਤੱਕ ਕਦੀ ਕਿਸੇ ਸਟੇਟ ਨੇ ਇੰਨਾ ਮੁਆਵਜ਼ਾ ਜਿਹੜਾ ਫਸਲਾਂ ਦਾ ਆ ਉਹ ਡਿਕਲੇਅਰ ਨਹੀਂ ਕੀਤਾ, ਔਰ ਉਹ ਵੀ ਮਹਿਜ਼ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ, ਕਿਉਂਕਿ ਜਦੋਂ ਲੋੜ ਹੁੰਦੀ ਹੈ ਨਾ ਉਦੋਂ ਹੀ ਕੋਈ ਚੀਜ਼ ਚੰਗੀ ਲੱਗਦੀ ਹੈ। ਜਦੋਂ ਲੋੜ ਗੁਜ਼ਰ ਜਾਂਦੀ ਹੈ ਫਿਰ ਐਂ ਲੱਗਦਾ ਹੈ ਕਿ ਬਸ ਸਮਾਂ ਲੰਘ ਗਿਆ। ਜ਼ਖਮ ਹੋਣ ਨਾ ਤੇ ਉਦੋਂ ਹੀ ਉਹਨਾਂ ਦੇ ਉੱਤੇ ਦਵਾਈ ਲਾਈ ਜਾਵੇ, ਕੋਈ ਮਲਮ ਲਾਈ ਜਾਵੇ ਤੇ ਤਾਂ ਹੀ ਉਹਦਾ ਜਿਹੜਾ ਹੈ ਉਹ ਫਾਇਦਾ ਹੁੰਦਾ ਹੈ। ਤੁਸੀਂ ਤੇ ਅਸੀਂ ਸਾਰਿਆਂ ਨੇ ਆਪਾਂ ਵੱਡੇ ਸੰਤਾਪ ਹੰਢਾਏ। ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਸਿੱਧਾ ਪ੍ਰਭਾਵ ਤੇ ਨਹੀਂ ਸੀਗਾ, ਪਰ ਬਾਰਿਸ਼ਾਂ ਇੰਨੀਆਂ ਹੋਈਆਂ, ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਮੈਨੂੰ ਯਾਦ ਆ ਸਾਡੇ ਇੱਕ ਰਮਾਨਾ ਚੱਕ ਪਿੰਡ ਆ, ਇੱਕ ਉੱਥੇ ਛੱਤ ਡਿੱਗ ਗਈ, ਬੱਚੇ ਸੀਗੇ ਥੱਲੇ ਪਏ, ਸਤਾਰਾਂ ਕੁ ਸਾਲ ਦੀ ਕੁੜੀ ਸੀਗੀ ਸਿਮਰਨ, ਉਹ ਛੱਤ ਡਿੱਗਣ ਦੇ ਨਾਲ ਉਹਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ। ਔਰ ਗਰੀਬ ਪਰਿਵਾਰ ਸੀਗਾ, ਬਹੁਤ ਗਰੀਬ ਪਰਿਵਾਰ। ਅਸੀਂ ਕੋਸ਼ਿਸ਼ ਕਰਕੇ ਹਸਪੀਟਲ ਦਾਖਲ ਕਰਵਾਇਆ। ਚਲੋ ਹਸਪਤਾਲਾਂ ਵਾਲਿਆਂ ਨੇ ਵੀ ਬੜੀ ਜਿਹੜੀ ਆ ਉਹ ਮਦਦ ਕੀਤੀ, ਬਾਂਹ ਫੜੀ। ਔਰ ਜਿਹੜਾ ਪਲਸ ਹਸਪੀਟਲ ਸੀਗਾ ਉਹਨਾਂ ਨੇ ਸਿੰਗਲ ਪੈਸਾ ਲੈਣ ਤੋਂ ਬਗੈਰ ਮਤਲਬ ਉਹਦਾ ਇਲਾਜ ਕਰਕੇ ਦਿੱਤਾ। ਸਾਡੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਜਿਨ੍ਹਾਂ ਨੇ ਆਪਣੀਆਂ ਐਂਬੂਲੈਂਸਸ ਲਾ ਦਿੱਤੀਆਂ, ਸਾਡੇ ਕਾਰ ਸੇਵਾ ਵਾਲੇ ਬਾਬੇ ਗਏ, ਐਨ ਜੀ ਓਜ਼ ਗਈਆਂ, ਸਮਾਜ ਦਾ ਹਰ ਵਰਗ, ਚਾਹੇ ਉਹ ਕਲਾਕਾਰ ਸੀਗੇ, ਚਾਹੇ ਉਹ ਵਪਾਰੀ ਸੀਗੇ, ਚਾਹੇ ਹਰ ਇੱਕ ਨੇ ਜਿੰਨੀ ਆਪਣੀ ਕੋਸ਼ਿਸ਼ ਕਰ ਸਕਦਾ ਸੀਗਾ ਕੀਤੀ। ਕਿਉਂਕਿ ਪੰਜਾਬ ਦੇ ਲੋਕਾਂ ਦਾ ਸੁਭਾਅ ਆ ਕਿ ਅਸੀਂ ਤੇ ਮਦਦ ਵਾਸਤੇ ਦੂਜੀਆਂ ਸਟੇਟਾਂ ਤੇ ਇੱਥੋਂ ਤੱਕ ਕਿ ਦੂਜੇ ਦੇਸ਼ਾਂ ਦੇ ਵਿੱਚ ਹੀ ਚਲੇ ਜਾਂਦੇ ਹਾਂ। ਹੜ੍ਹਾਂ ਨੇ ਸਾਡੇ ਪੁਲ ਜ਼ਰੂਰ ਢਾਏ ਨੇ, ਪਰ ਸਾਡੇ ਹੌਸਲੇ ਨਹੀਂ ਟੁੱਟੇ। ਹੜ੍ਹ ਸਾਡੇ ਹੌਸਲਿਆਂ ਨੂੰ ਨਹੀਂ ਤੋੜ ਸਕੇ। ਵੀਡੀਓ ਤੁਸੀਂ ਦੇਖਦੇ ਰਹੇ ਹੋਵੋਗੇ, ਕੋਈ ਸਮਾਜ ਦਾ ਵਰਗ ਇਹੋ ਜਿਹਾ ਨਹੀਂ ਸੀਗਾ ਜਿਹਨੇ ਖੁਦ ਉੱਥੇ ਜਾ ਕੇ ਮਦਦ ਨਹੀਂ ਕੀਤੀ। ਸੋ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਤੁਸੀਂ ਜਾਣਦੇ ਹੀ ਹੋ ਹਰ ਤਰ੍ਹਾਂ ਨਾਲ ਸੁਹਿਰਦ ਆ। ਅਸੀਂ ਪੌਣੇ ਚਾਰ ਸਾਲ ਹੋ ਗਏ, ਚਾਹੇ ਬਿਜਲੀ ਦਾ ਖੇਤਰ ਹੋਵੇ, ਚਾਹੇ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਚਾਹੇ ਬਿਜਲੀ ਵਾਧੂ ਦੇਣ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ, ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਨਹਿਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਹੋਵੇ, ਸਕੂਲ ਆਫ ਐਮੀਨੈਂਸ ਹੋਣ, ਮੁਹੱਲਾ ਕਲੀਨਿਕ ਹੋਣ, ਹਰ ਖੇਤਰ ਦੇ ਵਿੱਚ ਅਸੀਂ ਸਿੰਸੈਰਿਟੀ ਦੇ ਨਾਲ, ਇਮਾਨਦਾਰੀ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਆਪਣੇ ਕੰਮ ਦੇ ਵਿੱਚ ਜਿਹੜੇ ਆ ਉਹ ਲੱਗੇ ਹੋਏ ਆ। ਏਡੀ ਵੱਡੀ ਕੁਦਰਤੀ ਆਫਤ ਨਾਲ ਨਜਿੱਠਣਾ, ਤੁਹਾਨੂੰ ਪਤਾ ਕਿੰਨੀ ਇਹਦੇ ਤੇ ਪੋਲਿਟਿਕਸ ਵੀ ਹੋਈ। ਪ੍ਰਧਾਨ ਮੰਤਰੀ ਸਾਹਿਬ ਵੀ ਆਏ, ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਅਨਾਉਂਸ ਕਰਕੇ ਚਲੇ ਗਏ, ਦਿੱਤਾ ਫੇਰ ਕੁਝ ਨਹੀਂ। ਸੋ ਕਈ ਤਰ੍ਹਾਂ ਦੀ ਰਾਜਨੀਤੀ ਹੋਈ, ਕਦੀ ਕੋਈ ਆਇਆ, ਕਿਸ ਤਰ੍ਹਾਂ ਹੋਇਆ, ਪਰ ਸਾਡੇ ਸਾਡੀ ਸਰਕਾਰ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹ ਇਹ ਉਹ ਉਪਰਾਲਾ ਹੈ ਕਿ ਅਸੀਂ ਗਰਾਊਂਡ ਲੈਵਲ ਤੋਂ ਆਏ ਆ, ਅਸੀਂ ਗਰਾਊਂਡ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਆ ਔਰ ਸਾਨੂੰ ਪਤਾ ਹੈ ਕਿ ਇਹ ਜਿਹੜੇ ਪੈਸੇ ਨੇ ਵੀਹ ਹਜ਼ਾਰ ਰੁਪਇਆ ਏਕੜ, ਫਸਲਾਂ ਦਾ ਨੁਕਸਾਨ ਤੇ ਜ਼ਿਆਦਾ ਹੈ, ਇਹ ਇਹ ਵੀ ਇਹ ਵੀ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੈ, ਪਰ ਮਤਲਬ ਇੰਨੇ ਥੋੜੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ, ਮੈਂ ਸਮਝਦਾ ਇਹ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ। ਇਹ ਤੇ ਉਹ ਨੇ ਜਿਨ੍ਹਾਂ ਤੇ ਹੁਣ ਤੱਕ ਗਰਦਾਵਰੀਆਂ ਹੋ ਗਈਆਂ, ਕਈ ਰਹਿ ਵੀ ਗਏ ਹੋਣਗੇ, ਕਈਆਂ ਦੇ ਅਜੇ ਹੋ ਸਕਦਾ ਕੰਮ ਕੰਪਲੀਟ ਨਾ ਹੋਇਆ ਹੋਵੇ। ਸੋ ਅਸੀਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਗਰਦਾਵਰੀ ਹੋਵੇ, ਜਿਨ੍ਹਾਂ ਦੇ ਮਕਾਨ ਢਹਿ ਗਏ ਨੇ, ਰੁੜ ਗਏ ਨੇ, ਉਹਨਾਂ ਦੇ ਵੀ ਗਰਦਾਵਰੀ ਕਰਕੇ ਉਹਨਾਂ ਨੂੰ ਵੀ ਜਿਹੜਾ ਉਚਿਤ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਊਗਾ। ਔਰ ਮੈਂ ਤੇ ਇਹੋ ਹੀ ਕਹੂੰਗਾ ਕਿ ਜਿੰਨਾ ਕੁ ਆਪਣਾ ਨੁਕਸਾਨ ਹੋ ਗਿਆ, ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਕਿ ਆਪਾਂ ਸਾਰੇ ਰਲ ਮਿਲ ਕੇ ਇਹੋ ਜਿਹੀ ਸਥਿਤੀ ਦੇ ਵਿੱਚੋਂ ਬਾਹਰ ਨਿਕਲੀਏ। ਮਿਸ਼ਨ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਸੀਗਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਆ, ਚੜ੍ਹਦੀ ਕਲਾ ਦੇ ਵਿੱਚ ਹੈਗਾ ਆ, ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਧਰਤੀ ਨੂੰ ਵਾਰਾ ਇੱਥੇ ਕਈ ਵਾਰੀ ਕਈ ਹਮਲਾਵਰ ਆਏ, ਕਈ ਕੁਦਰਤੀ ਆਫਤਾਂ ਆਈਆਂ, ਪਰ ਹਿੰਮਤੀ ਲੋਕਾਂ ਨੇ ਆਪਣੇ ਆਪ ਨੂੰ ਦੁਬਾਰਾ ਤੋਂ ਜਿਹੜਾ ਆ ਉਹ ਮੁੜ ਸੁਰਜੀਤ ਕੀਤਾ, ਮੁੜ ਤੋਂ ਆਪਣਾ ਪੁਨਰਵਾਸ ਕੀਤਾ। ਸੋ ਅੱਜ ਜਿੰਨੇ ਜਿਹੜੇ ਚੈੱਕ ਨੇ, ਰਾਸ਼ੀ ਆ, ਉਹ ਤੁਹਾਡੇ ਅਕਾਊਂਟਸ ਦੇ ਵਿੱਚ ਜਿਹੜੀ ਆ ਉਹ ਆ ਜਾਊਗੀ ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ। ਇਹੋ ਹੀ ਸਾਡਾ ਮਿਸ਼ਨ ਆ, ਇਸੇ ਹੀ ਕਰਕੇ ਅਸੀਂ ਰਾਜਨੀਤੀ ਜਿਹੜੀ ਆ ਉਹ ਚੁਣੀ ਆ। ਸੋ ਤੁਸੀਂ ਬਹੁਤ ਸਵਖਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਜਿਵੇਂ ਕਿ ਸਰ ਨੇ ਕਿਹਾ ਕਿ ਪੰਜਾਬ ਨੇ ਹਮੇਸ਼ਾ ਹੀ ਕੋਈ ਵੀ ਆਫਤ ਆਈ ਹੈ, ਉਸ ਦਾ ਰਲ ਕੇ ਮੁਕਾਬਲਾ ਕੀਤਾ ਹੈ। ਕਿਹਾ ਵੀ ਜਾਂਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਸੋ ਇਸ ਤਰਾਸਦੀ ਨੂੰ ਅਸੀਂ ਸਾਰਿਆਂ ਨੇ ਰਲ ਕੇ ਹੱਲ ਕੀਤਾ ਤੇ ਹੁਣ ਮੁੱਖ ਮਹਿਮਾਨ ਜੀ ਵੱਲੋਂ ਸੈਂਕਸ਼ਨ ਲੈਟਰ ਦਿੱਤੇ ਜਾਣਗੇ। ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਜੀ, ਕੈਬਨਿਟ ਮੰਤਰੀ ਸ਼ਮਸ਼ੇਰ ਸਿੰਘ ਜੀ, ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ, ਐਸਡੀਐਮ ਸਾਹਿਬ, ਕਿ ਸਭ ਤੋਂ ਪਹਿਲਾਂ ਟੇਬਲ ਪਿੱਛੇ ਅੱਜ ਬਤਾਲੀ ਲਾਭਪਾਤਰੀਆਂ ਨੂੰ ਲਗਭਗ ਤੇਈ ਲੱਖ ਰੁਪਏ ਦੇ ਸੈਂਕਸ਼ਨ ਲੈਟਰ ਮੁੱਖ ਮਹਿਮਾਨ ਜੀ ਵੱਲੋਂ ਦਿੱਤੇ ਜਾਣਗੇ। ਸਭ ਤੋਂ ਪਹਿਲਾਂ ਇਕਬਾਲ ਸਿੰਘ ਜੀ, ਸਨ ਆਫ ਹਜ਼ਾਰਾ ਸਿੰਘ ਜੀ। ਮੁੱਖ ਮਹਿਮਾਨ ਜੀ ਵੱਲੋਂ ਖੁਦ ਬਜ਼ੁਰਗਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਹ ਸੈਂਕਸ਼ਨ ਲੈਟਰ ਦਿੱਤਾ ਜਾ ਰਿਹਾ ਹੈ। ਇਹੀ ਪਹਿਚਾਣ ਹੈ ਪੰਜਾਬ ਸਰਕਾਰ ਦੀ, ਮਾਨ ਸਰਕਾਰ ਦੀ, ਕਿ ਲੋਕਾਂ ਦੇ ਵਿੱਚ ਰਹਿੰਦੇ ਹਨ ਅਤੇ ਉਹਨਾਂ ਦੀ ਦੁੱਖ ਤਕਲੀਫਾਂ ਸਮਝਦੇ ਹਨ। ਇਹਨਾਂ ਤੋਂ ਬਾਅਦ ਕੁੰਦਨ ਸਿੰਘ ਜੀ, ਸਨ ਆਫ ਦਲੀਪ ਸਿੰਘ ਜੀ। ਕੁੰਦਨ ਸਿੰਘ ਜੀ, ਪਲੀਜ਼ ਅੱਗੇ ਆ ਜਾਓ। ਕੁੰਦਨ ਸਿੰਘ ਜੀ, ਸਨ ਆਫ ਦਲੀਪ ਸਿੰਘ ਜੀ। ਇਹਨਾਂ ਤੋਂ ਬਾਅਦ ਕਮਲਜੀਤ ਸਿੰਘ ਜੀ, ਸਨ ਆਫ ਹਰਦੀਪ ਸਿੰਘ ਜੀ। ਪਹਿਲੇ ਕੁੰਦਨ ਸਿੰਘ ਜੀ, ਇਹਨਾਂ ਤੋਂ ਬਾਅਦ ਹਰਦੀਪ ਸਿੰਘ ਜੀ। ਹਾਂਜੀ, ਇਹਨਾਂ ਤੋਂ ਬਾਅਦ ਕਮਲਜੀਤ ਸਿੰਘ ਜੀ, ਸਨ ਆਫ ਹਰਦੀਪ ਸਿੰਘ ਜੀ। ਇਹਨਾਂ ਤੋਂ ਬਾਅਦ ਕੁਲਦੀਪ ਸਿੰਘ ਜੀ, ਸਨ ਆਫ ਸੁਰੇਨ ਸਿੰਘ ਜੀ।
ਕਮਲਜੀਤ ਸਿੰਘ ਉਧਰ ਉਧਰ ਉਧਰ
ਕਮਲਜੀਤ ਸਿੰਘ ਜੀ, ਇਹਨਾਂ ਤੋਂ ਬਾਅਦ ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ ਜੀ ਤੋਂ ਬਾਅਦ ਕਿਰਪਾਲ ਸਿੰਘ ਜੀ।
ਨਹੀਂ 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 ਉਧਰ।
ਕੁਲਦੀਪ ਸਿੰਘ ਜੀ, ਇਹਨਾਂ ਤੋਂ ਬਾਅਦ ਕਿਰਪਾਲ ਸਿੰਘ ਜੀ, ਇਹਨਾਂ ਤੋਂ ਬਾਅਦ ਗੁਰਦੀਪ ਸਿੰਘ ਜੀ, ਸਨ ਆਫ ਸੁਰੇਨ ਸਿੰਘ ਜੀ।
ਕਿਰਪਾਲ ਸਿੰਘ, ਜਗ੍ਹਾ ਛੱਡ ਦਿਓ। ਕਿਰਪਾਲ ਸਿੰਘ ਜੀ।
ਕਿਰਪਾਲ ਜੀ ਤੋਂ ਬਾਅਦ ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਜੀ ਤੋਂ ਬਾਅਦ ਫਿਰ ਗੁਰਦੀਪ ਸਿੰਘ ਜੀ, ਸਨ ਆਫ ਸ਼ਾਮ ਸਿੰਘ ਜੀ। ਇਹ ਸਾਰੇ ਪਿੰਡ ਖੁਸ਼ੀਪੁਰ ਦੇ ਵਾਸੀ ਹਨ। ਇਹਨਾਂ ਤੋਂ ਬਾਅਦ ਗੁਰਨਾਮ ਸਿੰਘ ਜੀ,
ਉੱਥੇ ਉੱਥੇ ਪਰਲੇ ਪਾਸੇ ਵੀ ਚੜਾਈ ਆ ਪੌੜੀ ਦੀ, ਪੌੜੀ ਇੱਥੇ ਲਾ ਦੇ,
ਗੁਰਨਾਮ ਸਿੰਘ ਜੀ, ਸਨ ਆਫ ਦਰਸ਼ਨ ਸਿੰਘ ਜੀ।
ਇੱਥੇ ਲਾ ਦੇ, ਇੱਥੇ।
ਗੁਰਨਾਮ ਸਿੰਘ ਜੀ। ਬੰਟੀ, ਰਾਹ ਦੇ ਦਿਓ ਥੋੜਾ ਥੋੜਾ, ਰਾਹ ਛੱਡ ਦਿਓ। ਗੁਰਨਾਮ ਸਿੰਘ ਜੀ, ਗੁਰਨਾਮ ਸਿੰਘ ਜੀ ਸਨ of Mahen Singh ji. Gurmukh Singh ji son of Makhan Singh ji. Gurmej Singh ji son of Ratan Singh ji. Gurmej Singh ji son of Ratan Singh ji. ਇਹਨਾਂ ਤੋਂ ਬਾਅਦ ਗੁਰਮੀਤ ਸਿੰਘ ਜੀ son of Kuldeep Singh. Gurmeet Singh son of Kuldeep Singh.
Gurmukh Singh ਲਿਆਓ।
Gurnam Singh ji. ਇਹਨਾਂ ਤੋਂ ਬਾਅਦ ਗੁਰਮੁਖ ਸਿੰਘ ਜੀ ਸਨ of Makhan Singh ji. Gurmukh Singh ji ਆ ਗਏ? ਗੁਰਮੁਖ ਜੀ ਤੋਂ ਬਾਅਦ ਗੁਰਮੀਤ ਸਿੰਘ ਜੀ। ਅਗਲਾ ਕਿਹੜਾ? ਇਹਨਾਂ ਤੋਂ ਬਾਅਦ ਜਗਦੀਸ਼ ਸਿੰਘ ਜੀ, ਜਗਦੀਸ਼ ਸਿੰਘ ਸਨ of Charan Singh.
Gurmukh Singh son of Makhan Singh.
Gurmukh Singh son of Makhan Singh ਤੇ ਉਹਨਾਂ ਤੋਂ ਬਾਅਦ ਗੁਰਮੇਜ ਸਿੰਘ ਰਤਨ। ਇਹ ਤੋਂ ਤੁਹਾਡੇ ਘਰ ਜਗਦੀਸ਼, ਜਗਦੀਸ਼ ਹੈਗਾ?
ਗੁਰਮੇਜ ਸਿੰਘ ਰਤਨ।
ਜਗਦੀਸ਼ ਸਿੰਘ ਜੀ। ਇਹਨਾਂ ਤੋਂ ਬਾਅਦ ਜੋਗਿੰਦਰ ਸਿੰਘ ਜੀ ਸਨ of Kartar Singh. Joginder Singh ji, ਇਹ ਜੋਗਿੰਦਰ ਸਿੰਘ ਜੀ ਨੇ।
ਹੈਂਡ ਰੇਜ਼ ਕਰਾ ਕੇ ਆਇਡੈਂਟੀਫਾਈ ਕਰ ਲਓ।
ਇਹਨਾਂ ਤੋਂ ਬਾਅਦ ਜਸਬੀਰ ਸਿੰਘ ਜੀ, ਜਸਬੀਰ ਸਿੰਘ ਸਨ of Bakhshish Singh. Jasbir.
Jasbir, Jasbir.
Jasbir ਜੀ ਤੋਂ ਬਾਅਦ ਦਰਬਾਰਾ ਸਿੰਘ ਜੀ। ਦਰਬਾਰਾ ਸਿੰਘ ਜੀ ਤੋਂ ਬਾਅਦ ਦਰਸ਼ਨ ਸਿੰਘ ਜੀ ਸਨ of Kartar Singh. ਇਹਨਾਂ ਤੋਂ ਬਾਅਦ ਸ਼੍ਰੀਮਤੀ ਦਲਵੀਰ ਕੌਰ ਜੀ, ਦਲਵੀਰ ਕੌਰ ਜੀ ਮਾਤਾ।
ਇਹਨਾਂ ਤੋਂ ਬਾਅਦ ਨਿਰਮਲ ਸਿੰਘ ਜੀ ਸਨ of Virsa Singh.
ਵੰਡੇ ਜਾ ਰਹੇ ਨੇ। ਇਹ ਕਰੀਬ ਜਿਹੜੀ ਤੇਈ ਲੱਖ ਰੁਪਏ ਦੀ ਜਿਹੜੀ ਰਾਸ਼ੀ ਆ, ਵਿਧਾਨ ਸਭਾ ਹਲਕਾ ਦੀਨਾਨਗਰ ਦੇ ਜਿਹੜੇ ਅਲੱਗ-ਅਲੱਗ ਪਿੰਡ ਆ, ਉਹਨਾਂ ਅੰਦਰ ਦਿੱਤੀ ਜਾਏਗੀ। ਔਰ ਇਸ ਮੌਕੇ ਵੇਖਿਆ ਜਾਵੇ ਇਲਾਕੇ ਦੇ
ਨਿਰਮਲ ਸਿੰਘ ਜੀ ਸਨ of Virsa Singh ji.
ਇਲਾਕੇ ਦੇ ਲੋਕਾਂ ਨੂੰ ਜਿਹੜੇ ਆ ਫਸਲਾਂ ਦੀ ਖਰਾਬੀ ਦੇ ਜਿਹੜੇ ਚੈੱਕ ਦਿੱਤੇ ਜਾ ਰਹੇ ਆ। ਔਰ ਗੱਲ ਵੀ ਕਰਨ ਦੀ ਕੋਸ਼ਿਸ਼ ਕਰਨਾ ਭਜਨ ਸਿੰਘ ਈਟੀਓ ਹੋਣਾਂ ਨਾਲ, ਕੀ ਕਹਿੰਦੇ ਨੇ, ਕਿਉਂਕਿ ਪੰਜਾਬ ਸਰਕਾਰ ਦਾ ਇੱਕੋ ਉਪਰਾਲਾ ਕਿ ਕਿਸਾਨੀ ਜਿਹੜੀ ਕਿਸਾਨੀ ਨੂੰ ਬਚਾਉਣਾ ਵਾ, ਤਾਂ ਕਿ ਕਿਸਾਨੀ ਜਿਹੜੀ ਆ ਅੱਜ ਵੀ ਬਚ ਸਕੇ।
ਨਹੀਂ ਹੋ ਗਿਆ, ਨਿਰਮਲ ਸਿੰਘ ਜੀ ਹੋ ਗਏ। ਨਿਸ਼ਾਨ ਸਿੰਘ ਜੀ।
ਖਾਸ ਕਰਕੇ ਡੇਰਾ ਬਾਬਾ ਨਾਨਕ ਹਲਕਾ, ਦੀਨਾਨਗਰ ਹਲਕਾ, ਜਿੱਥੇ ਕਾਫੀ ਜ਼ਿਆਦਾ ਜਿਹੜੇ ਲੋਕ ਪ੍ਰਭਾਵਿਤ ਹੋਏ ਸੀ, ਉਸੇ ਨੂੰ ਲੈ ਕੇ ਅੱਜ ਕੈਬਨਿਟ
ਨਹੀਂ ਨਹੀਂ ਨਿਸ਼ਾਨ ਸਿੰਘ ਜੀ ਸਨ of ਬਖਸ਼ੀਸ਼ ਸਿੰਘ ਜੀ।
ਔਰ ਉਹਨਾਂ ਨੂੰ
ਇਹਨਾਂ ਤੋਂ ਬਾਅਦ ਹਰਿਤਿਕ ਮਹਾਜਨ ਜੀ।
ਗੱਲ ਕਰਨ ਕੀ ਕਹਿੰਦੇ ਨੇ ਕੈਬਨਿਟ ਮੰਤਰੀ ਪੰਜਾਬ ਭਜਨ ਸਿੰਘ ਈਟੀਓ?
ਹਰਤਿਕ ਮਹਾਜਨ ਜੀ ਸਨ of Mukesh Kumar ji. ਉਸ ਤੋਂ ਬਾਅਦ ਨਿਸ਼ਾਨ ਸਿੰਘ ਜੀ ਸਨ of Mahen Singh ji. Balbir Singh ji son of Darshan Singh ji. ਜੀ ਬਲਵਿੰਦਰ ਸਿੰਘ ਜੀ ਸਨ of Bakhshish Singh ji. Makhan Singh ji son of Swaran Singh ji. Kamaljit Kaur. Kamaljit Kaur. ਇਹਨਾਂ ਤੋਂ ਬਾਅਦ ਵਿਕਰਮ ਸਿੰਘ ਜੀ। ਕਮਲਜੀਤ, ਇਹਨਾਂ ਤੋਂ ਬਾਅਦ ਵਿਕਰਮ ਸਿੰਘ ਜੀ। ਉਹਨਾਂ ਤੋਂ ਬਾਅਦ ਮੋਹਨ ਸਿੰਘ ਜੀ, ਮੋਹਨ ਸਿੰਘ ਸਨ of Darbara Singh. ਇਹਨਾਂ ਤੋਂ ਬਾਅਦ ਰਣਬੀਰ ਸਿੰਘ ਜੀ। ਰਣਬੀਰ ਸਿੰਘ ਸਨ of Baba Singh ji. Sucha Singh ji son of Hazara Singh ji. Satnam Singh son of Sarup Singh. Surjit Singh son of Dalbir Singh ਅਤੇ ਸਰਦਾਰ ਸਿੰਘ ਸਨ of Dalip Singh. ਇਹ ਲਾਭਪਾਤਰੀ ਆ ਗਏ ਨੇ, ਕੁਝ ਨਹੀਂ ਆਏ, ਉਹਨਾਂ ਨੂੰ ਹਲਕਾ ਇੰਚਾਰਜ ਸਾਹਿਬ ਜੀ ਵੱਲੋਂ ਜਿਸ ਤਰ੍ਹਾਂ ਮੁੱਖ ਮਹਿਮਾਨ ਜੀ ਕਹਿਣਗੇ ਉਹ ਬਾਅਦ ਵਿੱਚ ਦੇ ਦੇਣਗੇ।
ਅੱਜ ਟੋਟਲ ਬਤਾਲੀ ਬੈਨੀਫੀਸ਼ੀਅਰੀ ਸਨ ਜਿਨ੍ਹਾਂ ਨੂੰ ਤੇਈ ਲੱਖ ਰੁਪਏ ਦੇ ਸੈਂਕਸ਼ਨ ਲੈਟਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਲੋਕ ਨਿਰਮਾਣ ਵਿਭਾਗ, ਪੰਜਾਬ ਸਰਕਾਰ ਜੀ ਵੱਲੋਂ ਦਿੱਤੇ ਗਏ ਹਨ। ਹਾਂਜੀ, ਕਿਹੜਾ ਰਹਿ ਗਿਆ? ਸਰਦਾਰ ਸਿੰਘ। ਹੋਰ ਕਿਹੜਾ? ਹਰਪਾਲ ਸਿੰਘ ਸਨ ਆਫ ਚਰਨ ਸਿੰਘ। ਇਹ ਟਿਕ ਨਹੀਂ ਲਾਈ ਹੈ। ਓਕੇ, ਕੋਈ ਗੱਲ। Okay, thank you sir. Sir, bite ਕਰਨੀ ਹੈ ਆ ਫੜ ਜਾ।